ਥਾਪੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ।
ਇੱਕ ਇਨਸਾਨ ਮੇਰੇ ਨਾਲ ਗਰਾਊਂਡ ਦੇ ਵੱਲ ਆ ਰਿਹਾ ਹੈ, ਇਹ ਇੰਗਲੈਂਡ ਦਾ ਜੰਪਲ ਹੈ। ਕਿਤੇ ਤੁਸੀਂ ਦੇਖਿਆ ਹੋਵੇਗਾ ਸੋਸ਼ਲ ਮੀਡੀਆ ਤੇ ਵੀ ਜਲਾਲਪੁਰੀਏ ਪਾਲੇ ਦੇ ਜੱਫਿਆਂ ਤੇ ਦਸ ਲੱਖ ਲਾਇਆ ਇਹਨੇ ਇੰਗਲੈਂਡ ਦੇ ਵਿੱਚ। ਇਹ ਕਹਿੰਦੇ ਉਹ ਪ੍ਰਮੋਟਰ ਆ ਜਿਹੜਾ ਸੈਦੋਵਾਲ ਦੇ ਵਿੱਚ ਇਹਦੇ ਨਾਲ ਮਿਲ ਕੇ ਹਰ ਸਾਲ ਗੱਡੀਆਂ ਦਿੰਦਾ ਹੈ। ਇਹ ਉਹ ਪ੍ਰਮੋਟਰ ਆ ਜੋ ਸ਼ਾਹਕੋਟ ਦੀ ਟੀਮ ਦੇ ਲਈ ਮੇਰੇ ਵੀਰੋ ਹਰ ਸਾਲ ਵੱਡੀ ਮਦਦ ਦਿੰਦਾ ਹੈ। ਇਹ ਉਹ ਪ੍ਰਮੋਟਰ ਹੈ ਜਿਹਦੀ ਯਾਰੀ ਇੰਦਰਪਾਲ ਦੇ ਨਾਲ ਹੈ, ਨਾਲ ਉਹਦਾ ਮੇਰੇ ਵੀਰੋ ਬੱਚਾ ਵੀ ਪੁੱਜਾ ਹੋਇਆ ਹੈ, ਬੋਈ ਵੀ ਪੁੱਜਾ ਹੋਇਆ ਹੈ। ਜੀ ਨੂੰ ਆਖਦੇ ਆ, ਇਸ ਇਨਸਾਨ ਨੇ ਅੱਜ ਤੱਕ ਮੇਰੇ ਵੀਰੋ ਕਦੇ ਵੀ Kabaddi ਦੇ ਵਿੱਚ ਨਾਂ ਨਹੀਂ ਕਮਾਇਆ, Kabaddi ਨੂੰ ਪਿਆਰ ਕਰਦਾ ਹੈ। ਸੰਦੀਪ ਲੁੱਦਰ ਨੇ ਗੱਲ ਸੁਣਾਈ ਵੀ ਜਦੋਂ ਅਸੀਂ ਪਹਿਲੀ ਵਾਰ ਇੰਗਲੈਂਡ ਗਏ ਤੇ ਸੁੱਖੀ ਨੇ ਸਾਡਾ ਵੱਡਾ ਮਾਨ ਸਨਮਾਨ, ਜਦ ਖੁਸ਼ੀ ਹੁਣੀ ਗਏ ਆ ਪਹਿਲੀ ਵਾਰ ਤੇ ਵੱਡਾ ਮਾਨ ਸਨਮਾਨ ਕੀਤਾ ਹੈ। ਇੱਕ ਵਾਰੀ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ। ਇਹ ਇੰਗਲੈਂਡ ਦਾ ਜੰਪਲ ਹੈ, Kabaddi ਨਾਲ ਪਿਆਰ ਹੈ। ਸੁੱਖੀ ਬੈਂਸ ਆਇਆ, ਧੰਨਵਾਦ ਹੈ। ਸ਼ਾਹਕੋਟ ਦੀ ਜਿੰਦ ਜਾਨ ਹੈ, ਕਾਲੂ ਨਾਲ ਯਾਰੀ ਹੈ। ਕਰਾਈਏ ਜੀ।